ਇਸ ਬਖਤਸੀ ਖੜੇ ਹਾਂ ਪੁਲਿਸ ਸਟੇਸ਼ਨ ਨੂਰਪੁਰ ਬੇਦੀ ਬੇਕੇ ਜਿੱਥੇ ਬੀਤੇ ਦਿਨੀ ਬੈਂਸਮ ਬਾਸ ਛੱਡੇ ਦੇ ਉੱਤੇ ਇੱਕ ਨੌਜਵਾਨ ਨੂੰ ਤਿੰਨ ਨੌਜਵਾਨਾਂ ਦੇ ਵੱਲੋਂ ਪਹਿਲਾਂ ਤਾਂ ਤੇਜ਼ ਧਾਰ ਹਥਿਆਰ ਦੇ ਨਾਲ ਹਮਲਾ ਕਰਕੇ ਉਸ ਨੂੰ ਕਿਡਨਾਪ ਕੀਤਾ ਗਿਆ ਅਤੇ ਬਾਅਦ ਦੇ ਵਿੱਚ ਉਸ ਨੂੰ ਕਿਨਾਪ ਕਰਕੇ ਰੂਪਨਗਰ ਵਾਲੀ ਸਾਈਡ ਨੂੰ ਲੈ ਕੇ ਜਾ ਰਹੇ ਸਨ ਤੇ ਪੁਲਿਸ ਨੂੰ ਤੁਰੰਤ ਸੂਚਨਾ ਮਿਲਣ ਤੇ ਉਹਨਾਂ ਨੇ ਨਾਕਾਬੰਦੀ ਕੀਤੀ ਤੇ ਜਦੋਂ ਨਾਕਾਬੰਦੀ ਦੇਖ ਕੇ ਇਹ ਤਿੰਨੋਂ ਨੌਜਵਾਨ ਪਿੱਛੇ ਮੁੜਨ ਲੱਗੇ ਤਾਂ ਉਸ ਨੂੰ ਪਿੰਡ ਵਾਸੀਆਂ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਫੜ ਲਿਆ ਗਿਆ ਸੀ ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਨੂੰ ਤਾਂ ਮੌਕੇ ਤੇ ਫੜ ਲਿਆ ਗਿਆ ਸੀ ਤੇ ਦੋ ਨੌਜਵਾਨ ਮੌਕੇ ਤੋਂ ਫਰਾਰ ਹੋ ਗਏ ਸੀ ਇਸੇ ਮਾਮਲੇ ਨੂੰ ਲੈ ਕੇ ਅੱਜ ਪੁਲਿਸ ਸਟੇਸ਼ਨ ਨੂਰਪੁਰ ਬੇਦੀ ਵਿਖੇ ਐਸਪੀ ਡੀ ਗੁਰਦੀਪ ਸਿੰਘ ਦੇ ਵੱਲੋਂ ਵਿਸ਼ੇਸ਼ ਕਾਨਫਰੰਸ ਕਰਕੇ ਇੱਥੇ ਉਕਤ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ ਇਸ ਵਕਤ ਕਾਨਫਰੰਸ ਦੇ ਪਹਿਲਾਂ ਆਪਾਂ ਤੁਹਾਨੂੰ ਦ੍ਰਿਸ਼ ਵੀ ਦਿਖਾਉਂਦੇ ਹਾਂ ਕਿ ਕੀ ਕਹਿੰਦੇ ਹਨ ਨੌਜਵਾਨ ਜਿਹੜੀ ਹਮਲਾਵਰ ਸੀਗਾ ਉਹਦੇ ਗਾਰਡੀਨ ਕੋਈ ਨਵੀਂ ਇਨਪੁਟ ਕੋਈ ਮਿਲੀ ਹੈ ਹਾਂ ਮੈਂ ਤੁਹਾਨੂੰ ਡਿਟੇਲਸ ਦੱਸਣਾ ਚਾਹੁੰਦਾ ਕੱਲ ਜਿਹੜੀ 17 ਤਰੀਕ ਦੀ ਗੱਲ ਆ ਬੈਸਾਂ ਆਡੇ ਦੇ ਵਿੱਚ ਧਰਮਵੀਰ ਹੈਗਾ ਮੁੰਡਾ ਪੁੱਤਰ ਭੱਜੇਲਾ ਵਾਸੀ ਕਰਤਾਰਪੁਰ ਇਹਦੀ ਜਿਹੜੀ ਕੁਝ ਨਾਮ ਨੂੰ ਵਿਅਕਤੀਆਂ ਨੂੰ ਲੋਕ ਡਰਾਪਿੰਗ ਕੀਤੀ ਗਈ ਸੀ ਇਹਦੀ ਇੱਕ ਤਾਂ ਇਥੇ ਇਮੀਡੀਏਟ ਇਤਲਾਹ ਥਾਣੇ ਵੀ ਆਏਗੀ ਪਰ ਇਹਨਾਂ ਚੋਂ ਕਿਸੇ ਵਿਅਕਤੀ ਨੇ ਜਿਹੜੀ ਇਹ 112 ਤੇ ਹੈਲਪਲਾਈਨ ਤੇ ਵੀ ਇੱਕਦਮ ਇਤਲਾਹ ਦਿੱਤੀ ਗਈ ਸੀ ਤੋਂ ਇੱਕਦਮ ਜਿਹੜੀ ਸਾਡੀ ਉਦੋਂ ਉਸੇ ਰਲਾ ਮਿਲਣ ਕਰਕੇ ਪੁਲਿਸ ਪਾਰਟੀਆਂ ਮੁਸਤੈਦ ਹੋਈਆਂ ਤੇ ਅਗੇ ਜਿਹੜਾ ਅਬਿਆਣਾ ਸਾਈਡ ਦੇ ਉੱਤੇ ਜਿੱਦੋਂ ਜਿੱਦੋਂ ਮੁਲਜਮ ਭੱਜ ਰਹੇ ਸੀਗੇ ਉੱਥੇ ਡਾਕਾਬੰਦੀ ਕੀਤੀ ਗਈ ਕਿਉਂਕਿ ਚਾਰਜ ਗੁਰਵਿੰਦਰ ਸਿੰਘ ਹਰੀਪੁਰ ਵਾਲੇ ਉੱਥੇ ਪਹੁੰਚੇ ਪਬਲਿਕ ਦੀ ਮਦਦ ਨਾਲ ਪਬਲਿਕ ਦੇ ਸਹਿਯੋਗ ਨਾਲ ਉੱਥੇ ਉਹ ਜਦੋਂ ਕਾਰ ਰਾਉਂਡ ਅਪ ਕੀਤੀ ਗਈ ਤੇ ਬੰਦੇ ਉੱਤਰ ਕੇ ਕਾਰ ਤੋਂ ਭੱਜਣ ਲੱਗੇ ਇੱਕ ਵਿਅਕਤੀ ਜਿਹੜਾ ਉੱਥੇ ਓਮਕਾਰ ਸਿੰਘ ਨਾ ਦਾ ਮੌਕੇ ਤੋਂ ਜਿਹੜਾ ਪਬਲਿਕ ਦੀ ਹੈਲਪ ਨਾਲ ਫੜਿਆ ਗਿਆ ਤੇ ਉਹ ਗੱਡੀ ਛੱਡ ਕੇ ਦੋ ਵਿਅਕਤੀ ਭੱਜ ਗਏ ਇੱਕ ਵਿਅਕਤੀ ਕੱਲ ਫੜਿਆ ਗਿਆ ਤੇ ਧਰਮਵੀਰ ਦੇ ਬਿਆਨ ਦੇ ਉੱਤੇ ਕੱਲ ਕਿਡਨੈਪਿੰਗ ਦੀ ਤੇ ਅਟੈਂਪਟ ਟੂ ਮਰਡਰ ਦੀ ਐਫਆਈਆ ਦਰਜ ਕੀਤੀ ਗਈ ਸੀ ਉਸ ਦੇ ਵਿੱਚ ਅੱਜ ਜਿਹੜੀ ਨਵੀਂ ਡਿਵੈਲਪਮੈਂਟ ਹੋਈ ਹੈ ਉਹਦੇ ਨਾਲ ਦਾ ਕੋਅਕਿਊਜ਼ ਹੈ ਗੁਰਵਿੰਦਰ ਸਿੰਘ ਕੰਨੂ ਇਹ ਹੈ ਪੁੱਤਰ ਆਰਮਨਗੁਆਰ ਵਾਸੀ ਪਿੰਡ ਕਾਨਪੁਰ ਕੋਈ ਇਹਨੂੰ ਅੱਜ ਚੌਂਕੀ ਚਾਰਜ ਹਰੀਪੁਰ ਐਸਆਈ ਗੁਰਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਇਹਦੀ ਕਸਟਡੀ ਦੇ ਵਿੱਚੋਂ ਇਹਨਾਂ ਦੌਰਾਨੇ ਜਿਹੜੀ ਇਹਦੀ ਗ੍ਰਿਫਤਾਰੀ ਹੈ ਇੱਕ ਦੇਸੀ ਪਿਸਤੌਲ ਜੇ ਦੋ ਕਾਰਤੂਫ 12 ਜਿੰਦਾ ਜਿਹੜੇ ਇਹ ਬਰਾਮਦ ਹੋਏ ਨੇ ਤੀਜਾ ਮੋਲਜਮ ਜਿਹੜਾ ਹੈ ਉਹਦੀ ਅਜੇ ਪਾਲ ਜਾਰੀ ਹੈ ਇਹ ਦੋਨੋਂ ਸਾਡੀ ਕਸਟਡੀ ਤੇ ਇਹਨਾਂ ਨੂੰ ਕੋਰਟ ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਗਿਆ। ਇਹ ਦੋਨਾਂ ਨੂੰ ਇੱਕ ਦਿਨ ਦਾ ਨਿਕਾਲ ਦੇ ਅੱਜ ਹੀ ਦੋਨੋਂ ਪੇਸ਼ ਕੀਤੇ। ਤੇ ਜਿਹੜੇ ਆ ਜਿਹੜਾ ਅਰੈਸਟ ਕੀਤਾ ਇਹਨੂੰ ਕੱਲ ਨੂੰ ਪੇਸ਼ ਕਰਾਂ। ਇਹਨੂੰ ਕੱਲ ਨੂੰ ਪੇਸ਼ ਕਰਾਂ। ਕੱਲ੍ਹ ਵਾਲੇ ਨੂੰ ਪੇਸ਼ ਕਰਾਂ। ਕੱਲ੍ਹ ਨਾ। ਕੱਲ੍ਹ ਵਾਲੇ ਦਾ ਅੱਜ ਕੀਤਾ ਗਿਆ ਇਹਨੂੰ ਕੱਲ ਨੂੰ ਪੇਸ਼ ਕਰਾਂਗੇ। ਕਿੰਨਾ ਰਿਮਾਂਡ? ਇਹ ਦਾ ਰਿਮਾਂਡ ਕਿਨੇ ਨਾਮੜ ਇੱਕ ਦਿਨ ਦਾ ਰਿਮਾਂਡ ਪਰਸ਼ਨ ਰਿਮਾਂਡ ਬਣਿਆ। ਸਰ ਜਿਹੜਾ ਉਹ ਵੈਪਨ ਇਸਤੇਮਾਲ ਕੀਤਾ ਗਿਆ ਸੀ ਨਾਮ ਦੇਖਿਆ ਸੀ ਗੱਡੀ ਚ ਪਿਆ ਦੇਖ ਰਿਆ ਸੀਗਾ ਵੀਡੀਓ ਚ ਉਹ ਸਾਡੇ ਜਬਤੀ ਕਰ ਲਈ ਗਈ ਹਾਂ ਜੋ ਕੁਝ ਮਿਲਿਆ ਜਿਹੜਾ ਗੱਡੀ ਚੋਂ ਵੈਪਨ ਮਿਲਿਆ ਉਹ ਪੁਲਿਸ ਨੇ ਜਿਹੜਾ ਕਬਜ਼ਾ ਪੁਲਿਸ ਲੈ ਲਿਆ ਗਿਆ ਇਹਦੀ ਪੜਤਾਲ ਵੀ ਜਿਹੜੀ ਅਸੀਂ ਡੁਗਾਈਦਲ ਕਰਾਂਗੇ ਵੈਸੇ ਮਾਮਲਾ ਰੰਜਿਸ਼ ਕਿਹਾ ਹੋ ਸਕਦਾ ਹੈ ਇਹਨਾਂ ਦਾ ਆਪਸੀ ਜਿਹੜਾ ਹੁਣ ਤੱਕ ਜਿਹੜੀ ਗੱਲ ਸਾਡੇ ਸਾਹਮਣੇ ਹੈ ਇਹ ਬਾਕੀ ਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਡਿਟੇਲਸ ਕਰਾਂਗੇ ਹੁਣ ਤੱਕ ਜਿਹੜੀ ਸਾਡੇ ਗੱਲ ਇਹ ਸਾਹਮਣੇ ਆਈ ਹੈ ਇਹਨਾਂ ਦਾ ਆਪਸੀ ਲੜਾਈ ਝਗੜੇ ਪਹਿਲਾਂ ਵੀ ਰਹਿੰਦੇ ਨੇ ਇਹਨਾਂ ਦੀ ਆਪਸੀ ਰੰਜਿਸ਼ ਹੈ ਵੀ ਇਹ ਨੂੰ ਐ ਵੀ ਮੈ ਉਹ ਇੱਕ ਦੂਜੀ ਦੀ ਕੁੱਟਮਾਰ ਕੀਤੀ ਰੰਜਿਸ ਦੇ ਨੂੰ ਬੇਸਿਕ ਧਾਰ ਕੋਈ ਨਹੀਂ ਆ ਬੇਸਿਕ ਧਾਰ ਵਾਹੀ ਲੜਾਈ ਝਗੜਾ ਕੁੱਟਮਾਰ ਜਿਹਨਾਂ ਦੇ ਪਹਿਲਾਂ ਵੀ ਉਹ ਮੰਗਲਦਾਰ ਨੇ ਹਾਂ ਮਾਮਲੇ ਦਰਜ ਨੇ ਰਿਤੇ ਜਿਹੜਾ ਕੰਨੂ ਆਏ ਤੇ ਮਾਮਲੇ ਦਰਜ ਮਾਮਲੇ ਦਰਜ ਦੇ ਹਾਂ ਜੀ ਬਾਕੀ ਅਸੀਂ ਅਜੇ ਤਾਂ ਪ੍ਰੀਮੀਰੀ ਹੈ ਜੇ ਅਜੇ ਆਪਾਂ ਅਰੈਸਟ ਕੀਤੇ ਐ ਤੇ ਹੋਰ ਰਿਮਾਂਡ ਲਵਾਗੇ ਤੇ ਕਿਤੇ ਕਿਤੇ ਜਾਂ ਕਿ ਉਹਨਾਂ ਨੇ ਕੋਈ ਹੋਰ ਕ੍ਰਾਈਮ ਕੀਤਾ ਕਿਤੇ ਹੈ ਉਹ ਸਾਰੇ ਡਿਟੇਲ ਜੇ ਕੋਈ ਸਾਡੇ ਕੋਲ ਸਾਹਮਣੇ ਆਊਗੀ ਤਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਠੀਕ ਹੈ ਕੁਝ ਲੋਕਾਂ ਵੱਲੋਂ ਵੀਡੀਓ ਗੱਲ ਕਰਕੇ ਇਸ ਗੱਲ ਨੂੰ ਇਸ਼ੂ ਬਣਾਇਆ ਜਾ ਰਿਹਾ ਕਿ ਪ੍ਰਵਾਸੀਆਂ ਵੱਲੋਂ ਪੰਜਾਬੀਆਂ ਦੀ ਮਾਰਟ ਤੋਂ ਫੁੱਟ ਮਾਰ ਦਿੱਤੀ ਗਈ ਸਰ ਉਸ ਬਾਰੇ ਜਾਣ ਕਰਕੇ ਦੇ ਦੋ ਹਾਂ ਇਹ ਮਾਮਲਾ ਉਹਦੇ ਨਾਲ ਰਿਲੇਟਡ ਹੈ ਜੀ ਨਹੀਂ ਦੇਖੋ ਜਿਹੜੀ ਇਹ ਘਟਨਾ ਹੈ ਇਹਦੇ ਚ ਤੁਹਾਡੇ ਸਾਹਮਣੇ ਹੁਣ ਆ ਚੁੱਕਾ ਹੈ ਜਿਹੜਾ ਵਿਕਟਮ ਹੈ ਉਹ ਵੀ ਲੋਕਲ ਰਹਿਣ ਵਾਲਾ ਜਿਹੜੇ ਅਕਿਊਜ਼ ਨੇ ਉਹ ਵੀ ਲੋਕਲ ਨੇ ਬਟ ਇਸ ਵੀਡੀਓ ਦਾ ਆਧਾਰ ਬਣਾ ਕੇ ਜਿਵੇਂ ਤੁਸੀਂ ਹੈਗਾ ਵੀ ਜਦੋਂ ਇਹ ਪਬਲਿਕ ਪਲੇਸ ਦੇ ਵਿੱਚ ਅਰੈਸਟ ਹੋਈ ਉੱਥੇ ਲੋਕ ਜ਼ਿਆਦਾ ਮੌਜੂਦ ਸੀਗੇ ਤੇ ਹਰ ਸ਼ਹਿਰੀ ਕੋਲ ਇਸ ਟਾਈਮ ਕੈਮਰਾ ਮੋਬਾਈਲ ਦੇ ਵਿੱਚ ਹੁੰਦਾ ਹੈ ਉਹ ਹਰ ਕੋਈ ਆਪਣੀ ਆਪਣੀ ਵੀਡੀਓ ਬਣਾ ਲੈਂਦਾ ਕੁਝ ਵਿਅਕਤੀਆਂ ਨੇ ਇਸ ਵੀਡੀਓ ਨੂੰ ਪ੍ਰਵਾਸੀ ਕਹਿ ਕੇ ਜਿਹੜਾ ਉਹ ਲੋਕਾਂ ਨੂੰ ਗੁੰਮਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੋਂ ਮੈਂ ਤੁਹਾਡੇ ਦੂਸਰੇ ਜਿਹੜੀ ਇਹ ਪਬਲਿਕ ਨੂੰ ਅਪੀਲ ਕਰਨੀ ਚਾਹੁੰਦਾ ਇੱਕ ਇਹ ਵੀ ਮਸਲਾ ਜਿਹੜਾ ਪ੍ਰਵਾਸੀਆਂ ਨਾਲ ਕੋਈ ਸੰਬੰਧਤ ਹੈ ਜੀ ਹੋਰ ਵੀ ਅਗਰ ਕੋਈ ਇਹੋ ਜੀ ਜਾਣਕਾਰੀ ਜਾਂ ਕੋਈ ਅਫਵਾਹ ਤੁਹਾਨੂੰ ਮਿਲਦੀ ਹੈ ਤਾਂ ਇੱਕ ਵਾਰ ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਜਿਹੜਾ ਉਹਦੇ ਤੇ ਯਕੀਨ ਕੀਤਾ ਜਾਵੇ ਸੋ ਜਿਸ ਨੌਜਵਾਨ ਨੂੰ ਵੀਡੀਓ ਵਾਇਟ ਕੀਤਾ ਰਹੀ ਹੈ ਤੁਹਾਡੇ ਤੱਕ ਕੋਈ ਰੁਚੀ ਹੈ ਕਿ ਆਪ ਐਜੇ ਕੋ ਤਕਨੀਕ ਬਿਲਕੁਲ ਬਿਲਕੁਲ ਜੇ ਕਿਸੇ ਨੇ ਬਣਾ ਕੇ ਜਿਹਨੇ ਵੈਰੀਫਾਈ ਕੀਤੀ ਹੈ ਉਹ ਅਸੀਂ ਅਕਾਊਂਟ ਅਨੁਸਾਰ ਜ਼ਰੂਰ ਕਾਰਵਾਈ ਕਰਾਂਗੇ ਦਿਖਾ ਦੇ ਸਾਡੇ ਵੱਲੋਂ ਦੱਸਿਆ ਗਿਆ ਕਿ ਉਹ ਲੜਾਈ ਝਗੜੇ ਅਤੇ ਕਿਡਨਾਪਿੰਗ ਦੇ ਮਾਮਲੇ ਦੇ ਵਿੱਚ ਨੋ ਨੋ ਦੋ ਨੌਜਵਾਨਾਂ ਨੂੰ ਜਿੱਥੇ ਗ੍ਰਿਫਤਾਰ ਕੀਤਾ ਗਿਆ ਉੱਥੇ ਹੀ ਉਹਨਾਂ ਦੇ ਕੋਲੋਂ ਇੱਕ ਦੇਸੀ ਕਟਾ ਅਤੇ ਹੋਰ ਹਥਿਆਰ ਵੀ ਬਰਾਮਦ ਕੀਤੇ ਗਏ ਕੈਮਰਾਮੈਨ ਪ੍ਰਦੀਪ ਦੇ ਨਾਲ ਬਿਮਲ ਸੈਣੀ ਦੈਨਿਸ ਮੈਰਾ ਟੀਵੀ ਸ਼੍ਰੀ ਅਨੰਦਪੁਰ ਸਾਹਿਬ ਇਸ ਵਕਤ ਅਸੀਂ ਖੜੇ ਹਾਂ ਪੁਲਿਸ ਸਟੇਸ਼ਨ ਨੂਰਪੁਰ 베ਦੀ ਬੇਕੇ ਜਿੱਥੇ ਬੀਤੇ ਦਿਨੀ ਬੈਂਸਮ ਬਾਸ ਛੱਡੇ ਦੇ ਉੱਤੇ ਇੱਕ ਨੌਜਵਾਨ ਨੂੰ ਤਿੰਨ ਨੌਜਵਾਨਾਂ ਦੇ ਵੱਲੋਂ ਪਹਿਲਾਂ ਤਾਂ ਤੇਜ਼ ਧਾਰ ਹਥਿਆਰ ਦੇ ਨਾਲ ਹਮਲਾ ਕਰਕੇ ਉਸ ਨੂੰ ਕਿਡਨਾਪ ਕੀਤਾ ਗਿਆ ਅਤੇ ਬਾਅਦ ਦੇ ਵਿੱਚ ਉਸ ਨੂੰ ਕਿਨਾਪ ਕਰਕੇ ਰੂਪਨਗਰ ਵਾਲੀ ਸਾਈਡ ਨੂੰ ਲੈ ਕੇ ਜਾ ਰਹੇ ਸਨ ਤੇ ਪੁਲਿਸ ਨੂੰ ਤੁਰੰਤ ਸੂਚਨਾ ਮਿਲਣ ਤੇ ਉਹਨਾਂ ਨੇ ਨਾਕਾਬੰਦੀ ਕੀਤੀ ਤੇ ਜਦੋਂ ਨਾਕਾਬੰਦੀ ਦੇਖ ਕੇ ਇਹ ਤਿੰਨੋਂ ਨੌਜਵਾਨ ਪਿੱਛੇ ਮੁੜਨ ਲੱਗੇ ਤਾਂ ਉਸ ਨੂੰ ਪਿੰਡ ਵਾਸੀਆਂ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਫੜ ਲਿਆ ਗਿਆ ਸੀ ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਨੂੰ ਤਾਂ ਮੌਕੇ ਤੇ ਫੜ ਲਿਆ ਗਿਆ ਸੀ ਤੇ ਦੋ ਨੌਜਵਾਨ ਮੌਕੇ ਤੋਂ ਫਰਾਰ ਹੋ ਗਏ ਸੀ ਇਸੇ ਮਾਮਲੇ ਨੂੰ ਲੈ ਕੇ ਅੱਜ ਪੁਲਿਸ ਸਟੇਸ਼ਨ ਨੂਰਪੁਰ ਬੇਦੀ ਵਿਖੇ ਐਸਪੀ ਡੀ ਗੁਰਦੀਪ ਸਿੰਘ ਦੇ ਵੱਲੋਂ ਵਿਸ਼ੇਸ਼ ਕਾਨਫਰੰਸ ਕਰਕੇ ਇੱਥੇ ਉਕਤ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ ਇਸ ਵਕਤ ਕਾਨਫਰੰਸ ਦੇ ਪਹਿਲਾਂ ਆਪਾਂ ਤੁਹਾਨੂੰ ਦ੍ਰਿਸ਼ ਵੀ ਦਿਖਾਉਂਦੇ ਹਾਂ ਕਿ ਕੀ ਕਹਿੰਦੇ ਹਨ ਨੌਜਵਾਨ ਜਿਹੜੀ ਹਮਲਾਵਰ ਸੀਗਾ ਉਹਦੇ ਗਾੜੀ ਕੋਈ ਨਵੀਂ ਇਨਫੋਟ ਕੋਈ ਨਹੀਂ ਮਿਲੀਏ ਆ ਮੈਂ ਤੁਹਾਨੂੰ ਡਿਟੇਲਸ ਦੱਸਣਾ ਚਾਹੁੰਦਾ ਕੱਲ ਜਿਹੜੀ 17 ਤਰੀਕ ਦੀ ਗੱਲ ਆ ਬਹਿਸਾਂ ਆਡੇ ਦੇ ਵਿੱਚ ਧਰਮਵੀਰ ਹੈਗਾ ਮੁੰਡਾ ਪੁੱਤਰ ਭੱਜਲਾ ਵਾਸੀ ਗੁਰਤਾਰ ਕੋ ਇਹਦੀ ਜਿਹੜੀ ਕੁਝ ਨਾਮ ਨੂੰ ਵਿਅਕਤੀਆਂ ਨੂੰ ਗ੍ਰੈਪਿੰਗ ਕੀਤੀ ਗਈ ਸੀ ਇਹਦੀ ਇੱਕ ਤਾਂ ਇਥੇ ਇਮੀਡੀਏਟ ਇਤਲਾਹ ਥਾਣੇ ਵੀ ਆਈ ਗਈ ਪਰ ਇਹਨਾਂ ਚੋਂ ਕਿਸੇ ਵਿਅਕਤੀ ਨੇ ਜਿਹੜੀ ਆ ਇਹਦੀ 112 ਤੇ ਹੈਲਪਲਾਈਨ ਤੇ ਵੀ ਇੱਕਦਮ ਇਤਲਾਹ ਦਿੱਤੀ ਗਈ ਸੀ ਉਹ ਇੱਕਦਮ ਜਿਹੜੀ ਸਾਡੀ ਉਦੋਂ ਉਸੇ ਰਿਲਾਹ ਮਿਲਣ ਕਰਕੇ ਪੁਲਿਸ ਪਾਰਟੀਆਂ ਮੁਸਤੈਦ ਹੋਈਆਂ ਤੇ ਅਗੇ ਜਿਹੜਾ ਅਬਿਆਣਾ ਸਾਈਡ ਦੇ ਉੱਤੇ ਜਿੱਦੋਂ ਜਿੱਦੋਂ ਮੁਲਜ਼ਮ ਭੱਜ ਰਹੇ ਸੀਗੇ ਉਥੇ ਨਾਕਾਬੰਦੀ ਕੀਤੀ ਗਈ ਕਿਉਂਕਿ ਚਾਰਜ ਗੁਰਵਿੰਦਰ ਸਿੰਘ ਹਰੀਪੁਰ ਵਾਲੇ ਉੱਥੇ ਪਹੁੰਚੇ ਪਬਲਿਕ ਦੀ ਮਦਦ ਨਾਲ ਪਬਲਿਕ ਦੇ ਸਹਿਯੋਗ ਨਾਲ ਉਥੇ ਉਹ ਜਦੋਂ ਕਾਰ ਰਾਉਂਡ ਅਪ ਕੀਤੀ ਗਈ ਤੇ ਬੰਦੇ ਉੱਤਰ ਕੇ ਕਾਰ ਚੋਂ ਭੱਜਣ ਲੱਗੇ ਇੱਕ ਵਿਅਕਤੀ ਜਿਹੜਾ ਉਥੇ ਔਂਕਾਰ ਸਿੰਘ ਨਾ ਦਾ ਮੌਕੇ ਤੋਂ ਜਿਹੜਾ ਪਬਲਿਕ ਦੀ ਹੈਲਪ ਨਾਲ ਫੜਿਆ ਗਿਆ ਤੇ ਉਹ ਗੱਡੀ ਛੱਡ ਕੇ ਦੋ ਵਿਅਕਤੀ ਭੱਜ ਗਏ ਸੀ ਇੱਕ ਵਿਅਕਤੀ ਕੱਲ ਫੜਿਆ ਗਿਆ ਤੇ ਧਰਮਵੀਰ ਦੇ ਬਿਆਨ ਦੇ ਉੱਤੇ ਗੱਲ ਕਿਡਨੈਪਿੰਗ ਦੀ ਤੇ ਅਟੈਂਪਟ ਟੂ ਮਰਡਰ ਦੀ ਐਫਆਈਆਰ ਦਰਜ ਕੀਤੀ ਗਈ ਸੀ ਉਸੇ ਵਿੱਚ ਅੱਜ ਜਿਹੜੀ ਨਵੀਂ ਡਿਵੈਲਪਮੈਂਟ ਹੋਈ ਹੈ ਉਹਦੇ ਨਾਲ ਦਾ ਕੋਅਕਿਊਜ਼ ਹੈ ਗੁਰਵਿੰਦਰ ਸਿੰਘ ਕੰਨੂ ਇਹ ਹੈ ਪੁੱਤਰ ਆਰਮਗੁਵਾਰ ਵਾਸੀ ਪਿੰਡ ਕਾਨਪੁਰ ਕੋਈ ਇਹਨੂੰ ਅੱਜ ਚੌਂਕੀ ਚਾਰਜ ਹਰੀਪੁਰ ਐਸਆਈ ਗੁਰਵਿੰਦਰ ਸਿੰਘ ਵੱਲੋਂ ਗ੍ਰਿਫਤਾਰ ਕੀਤਾ ਗਿਆ ਇਹਦੀ ਕਸਟਡੀ ਦੇ ਵਿੱਚ ਉਹ ਜਿਹਨ ਦੌਰਾਨੇ ਜਿਹੜੀ ਇਹਦੀ ਗ੍ਰਿਫਤਾਰੀ ਹੈ ਇੱਕ ਦੇਸੀ ਪਿਸਤੌਲ ਜੇ ਦੋ ਕਾਰਤੂਫ 12 ਜਿੰਦਾ ਜਿਹੜੇ ਇਹ ਬਰਾਮਦ ਹੋਏ ਨੇ ਤੀਜਾ ਮੌਲਜਮ ਜਿਹੜਾ ਹੈ ਉਹਦੀ ਅਜੇ ਪਾਲ ਜਾਰੀ ਹੈ ਇਹ ਦੋਨੋਂ ਸਾਡੀ ਕਸਟਡੀ ਤੇ ਇਹਨਾਂ ਨੂੰ ਕੋਰਟ ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ। ਇਹ ਦੋਨਾਂ ਨੂੰ ਇੱਕ ਦਿਨ ਦਾ ਨਿਕਾਲ ਕੇ ਅੱਜੇ ਦੁਬਾਰਾ ਪੇਸ਼ ਕੀਤਾ। ਤੇ ਜਿਹੜੇ ਆ ਜਿਹੜਾ ਅਧ੍ਰਸ਼ਟ ਕੀਤਾ ਹੈ ਇਹਨੂੰ ਕੱਲ ਨੂੰ ਪੇਸ਼ ਕਰਾਂ। ਇਹਨੂੰ ਕੱਲ ਨੂੰ ਪੇਸ਼ ਕਰਾਂ। ਕੱਲ੍ਹ ਵਾਲੇ ਨੂੰ ਪੇਸ਼ ਕਰਾਂ। ਕੱਲ੍ਹ ਨੂੰ ਜਾਓ। ਕੱਲ੍ਹ ਵਾਲੇ ਦਾ ਅਧ੍ਰਸ਼ ਕੀਤਾ ਗਿਆ ਇਹਨੂੰ ਕੱਲ ਨੂੰ ਪੇਸ਼ ਕਰਾਂ। ਇਹਨੂੰ ਰਿਮਾਂਡ ਇਹ ਦਰਮਾਡ ਕਿਨੇ ਨੂੰ ਆਪਣੇ ਇੱਕ ਦਿਨ ਦਾ ਰਿਮਾਂਡ ਪੁਰਸੂਮਾਂਡ ਮਿਲਿਆ। ਸਰ ਜਿਹੜਾ ਉਹ ਵੈਪਨ ਇਸਤੇਮਾਲ ਕੀਤਾ ਗਿਆ ਸੀ ਲਾਣ ਦੇਖਿਆ ਸੀ ਗੱਡੀ ਚ ਪਿਆ ਦੇਖ ਰਿਆ ਸੀਗਾ ਵੀਡੀਓ ਚ ਉਹ ਥਾਰੇ ਚਪਤੀ ਕਰ ਲਈ ਨਹੀਂ ਹਾਂ ਜੋ ਕੁਝ ਮਿਲਿਆ ਜਿਹੜਾ ਗੱਡੀ ਚ ਵੈਪਨ ਮਿਲਿਆ ਉਹ ਪੁਲਿਸ ਨੇ ਜਿਹੜਾ ਕਬਜ਼ਾ آپریشن ਲੈ ਲਿਆ ਗਿਆ ਇਹਦੀ ਪੜਤਾਲ ਵੀ ਜਿਹੜੀ ਅਸੀਂ ਡੁਗਾਈਦਲ ਕਰਾਂਗੇ ਠੀਕ ਵੈਸੇ ਮਾਮਲਾ ਰੰਜਿਸ਼ ਕਿਹਾ ਹੋ ਸਕਦਾ ਇਹ ਇਹਨਾਂ ਦਾ ਆਪਸੀ ਜਿਹੜਾ ਹੁਣ ਤੱਕ ਜਿਹੜੀ ਗੱਲ ਸਾਡੇ ਸਾਹਮਣੇ ਹੈ ਇਹ ਬਾਕੀ ਇਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਡਿਟੇਲਸ ਕਰਾਂਗੇ ਹੁਣ ਤੱਕ ਜਿਹੜੀ ਸਾਡੇ ਗੱਲ ਇਹ ਸਾਹਮਣੇ ਆਈ ਹੈ ਇਹਨਾਂ ਦਾ ਆਪਸੀ ਲੜਾਈ ਝਗੜੇ ਪਹਿਲਾਂ ਵੀ ਰਹਿੰਦੇ ਨੇ ਇਹਨਾਂ ਦੀ ਆਪਸੀ ਰੰਜਿਸ਼ ਹੈ ਵੀ ਇਹ ਨੂੰ ਐ ਉਹ ਇੱਕ ਦੂਜੇ ਦੀ ਕੁੱਟਮਾਰ ਕੀਤੀ ਰੰਜਿਸ਼ ਦੇ ਜੋ ਬੇਸਿਕ ਦਾ ਕੋਈ ਨਹੀਂ ਬੇਸਿਕ ਦਾ ਵਹੀ ਲੜਾਈ ਝਗੜਾ ਕੁੱਟਮਾਰ ਜਿੱਦਾਂ ਪਹਿਲਾਂ ਵੀ ਉਹ ਮੰਗਦੇ ਦਾ ਹਾਂ ਮਾਮਲੇ ਦਰਜ ਦੇ ਦਿੱਤੇ ਜੇਰਾ ਕੰਨੂ ਆਏ ਤੇ ਮਾਮਲੇ ਦੱਗੇ ਮਾਮਲੇ ਦਰਜ ਦੇ ਹਾਂ ਜੀ ਬਾਕੀ ਅਸੇ ਅਜੇ ਤਾਂ ਪ੍ਰਾਇਮਰੀ ਹੈ ਜੇ ਅਜਾਪਾ ਰੈਸਟਰੀ ਕੀਤੇ ਐ ਤੇ ਹੋਰ ਰਿਮਾਂਡ ਲਵਾਂਗੇ ਤੇ ਕਿਤੇ ਕਈਆਂ ਕਿ ਇਹਨਾਂ ਨੇ ਕੋਈ ਹੋਰ ਕ੍ਰਾਈਮ ਕੀਤਾ ਕਿ ਤੇ ਸਾਰੇ ਡਿਟੇਲ ਜੇ ਕੋਈ ਸਾਡੇ ਕੋਲ ਸਾਹਮਣੇ ਆਊਗੀ ਤਾਂ ਤੁਹਾਡੇ ਨਾਲ ਸੇਅਰ ਕਰਾਂਗੇ ਠੀਕ ਲੋਕਾਂ ਨੂੰ ਵੀ ਜੋ ਗੱਲ ਦਿੱਤੀ ਇਸ ਦਾ ਲੋਕ ਇਸ਼ੂ ਮਾਇਜਾ ਰਹੀ ਕਿ ਪ੍ਰਵਾਸੀਆਂ ਵੱਲੋਂ ਪੰਜਾਬ ਦੇ ਨੀਮਾ ਐਕਟ ਘੁਟਮਾ ਦਿੱਤੀ ਸਰ ਉਸ ਵਾਇਰ ਚਾਕੇ ਦੇ ਮਾਮਲਾ ਉਹ ਦਿਨ ਰਿਜਿਸਟਰਡ ਹੈ ਨਹੀਂ ਦੇਖੋ ਜਿਹੜੀ ਇਹ ਘਟਨਾ ਹੈ ਇਹਦੇ ਚ ਤੁਹਾਡੇ ਸਾਹਮਣੇ ਹੁਣ ਆ ਚੁੱਕਾ ਹੈ ਜਿਹੜਾ ਵਿਕਟਮ ਹੈ ਉਹ ਵੀ ਲੋਕਲ ਰਹਿਣ ਵਾਲਾ ਜਿਹੜੇ ਅਕਿਊਜ਼ ਨੇ ਉਹ ਵੀ ਲੋਕਲ ਨੇ ਬਟ ਇਸ ਵੀਡੀਓ ਦਾ ਆਧਾਰ ਬਣਾ ਕੇ ਜਿਵੇਂ ਤੁਸੀਂ ਹੈਗਾ ਵੀ ਜਦੋਂ ਇਹ ਪਬਲਿਕ ਪਲੇਸ ਦੇ ਵਿੱਚ ਅਰੈਸਟ ਹੋਈ ਉੱਥੇ ਲੋਕ ਜ਼ਿਆਦਾ ਮੌਜੂਦ ਸੀਗੇ ਤੇ ਹਰ ਸ਼ਹਿਰੀ ਕੋਲ ਇਸ ਟਾਈਮ ਕੈਮਰਾ ਮੋਬਾਈਲ ਦੇ ਵਿੱਚ ਹੁੰਦਾ ਹੈ ਉਹ ਹਰ ਕੋਈ ਆਪਣੀ ਆਪਣੀ ਵੀਡੀਓ ਬਣਾ ਲੈਂਦਾ ਕੁਝ ਵਿਅਕਤੀਆਂ ਨੇ ਇਸ ਵੀਡੀਓ ਨੂੰ ਪ੍ਰਵਾਸੀ ਕਹਿ ਕੇ ਜਿਹੜਾ ਉਹ ਲੋਕਾਂ ਨੂੰ ਗੁੰਮਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੋਂ ਮੈਂ ਤੁਹਾਡੇ ਤੋਂ ਜਿਹੜੀ ਇਹ ਜਿਹੜਾ ਇਹ ਪਬਲਿਕ ਨੂੰ ਅਪੀਲ ਕਰਨੀ ਚਾਹੁੰਦਾ ਇੱਕ ਇਹ ਵੀ ਮਸਲਾ ਜਿਹੜਾ ਪ੍ਰਵਾਸੀਆਂ ਨਾਲ ਕੋਈ ਸੰਬੰਧਤ ਹੈ ਜੀ ਹੋਰ ਵੀ ਅਗਰ ਕੋਈ ਇਹੋ ਜੀ ਜਾਣਕਾਰੀ ਜਾਂ ਕੋਈ ਅਖਵਾ ਤੁਹਾਨੂੰ ਮਿਲਦੀ ਹੈ ਤਾਂ ਇੱਕ ਵਾਰ ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਜਿਹੜਾ ਉਹਦੇ ਤੇ ਯਕੀਨ ਕੀਤਾ ਜਾਵੇ ਸਰ ਜਿਸ ਨੌਜਵਾਨਾਂ ਨੂੰ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਤੁਹਾਡੇ ਤੱਕ ਕੋਈ ਰੁਚੀ ਹੈ ਕਿ ਆ ਐਜ਼ਏ ਕੋ ਤੰਗੀ ਬਿਲਕੁਲ ਬਿਲਕੁਲ ਜੇ ਕਿਸੇ ਨੇ ਬਣਾ ਕੇ ਜਿਹਨੇ ਵੈਰੀਫਾਈ ਕੀਤੀ ਹੈ ਉਹ ਅਸੀਂ ਅਕਨੂਨ ਅਨੁਸਾਰ ਜ਼ਰੂਰ ਕਾਰਵਾਈ ਕਰਾਂਗੇ ਦਿਖਲਾ ਸਾਡੇ ਵੱਲੋਂ ਦੱਸਿਆ ਗਿਆ ਕਿ ਉਹ ਲੜਾਈ ਝਗੜੇ ਅਤੇ ਕਿਡਨਾਪਿੰਗ ਦੇ ਮਾਮਲੇ ਦੇ ਵਿੱਚ ਨੋ ਨੋ ਦੋ ਨੌਜਵਾਨਾਂ ਨੂੰ ਜਿੱਥੇ ਗ੍ਰਿਫਤਾਰ ਕੀਤਾ ਗਿਆ ਉੱਥੇ ਹੀ ਉਹਨਾਂ ਦੇ ਕੋਲੋਂ ਇੱਕ ਦੇਸੀ ਕਟਾ ਅਤੇ ਹੋਰ ਹਥਿਆਰ ਵੀ ਬਰਾਮਦ ਕੀਤੇ ਗਏ ਕੈਮਰਾਮੈਨ ਪ੍ਰਦੀਪ ਦੇ ਨਾਲ ਬਿਮਲ ਸੈਣੀ ਦਿਨਸਵਰਾ ਟੀਵੀ ਸ਼੍ਰੀ ਅਨੰਦਪੁਰ ਸਾਹਿਬ